ਨਾਮ ਸੰਬੱਧ ਅਕਸਰਕੀ ਬਾਤਾਂ ਸਰ ਜਿੰਨੇ ਸ਼ੀਸ਼ੇ ਕਾਥੇ ਹੈ ਬਿਲਕੁਲ ਜਿਵੇਂ ਇਹ ਨਹੀਂ ਲੱਗਦਾ ਕਿ ਕਿਸੇ ਦਾ ਖੰਡਿਆ ਜੀ ਬਹੁਤ ਵੱਡਾ ਗੁਨਾਹ ਇਸ ਖਾਨਸ਼ੇ ਪਹਿਲੇ ਕਾਂਗਰਸ ਪਾਰਟੀ ਦੀ ਇੰਦਰਾ ਗਾਂਧੀ ਨੇ ਕਹਿਰ ਇੱਥੇ ਵਰਤਾਇਆ ਸੀਗਾ ਜਦੋਂ ਸ਼ਿਖਾਲਪਤ ਸਾਬ ਮਹਾਰਾਜ ਉੱਤੇ ਹੋਏ ਸੀਗੇ ਤੇ ਪੰਜਾਬ ਦੇ ਇਤਿਹਾਸ ਦੇ ਬਾਅਦ ਇਹ ਦੂਜੀ ਵਾਰੀ ਠੀਕ ਹੈ ਪੁਲਸ ਗੁੱਟਾਂ ਦੇ ਨਾਲ ਗੋਲੀਆਂ ਦੇ ਨਾਲ ਗੋਦਵਾਰਾ ਸਾਹਿਬ 'ਤੇ ਜੇ ਹਮਲੇ ਹੋਏ ਅਖੰਡਪੜ ਸਭ ਖੰਡਿਤ ਹੋਏ ਤੇ ਉਹ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਪਤਾ ਦੇ ਹਾਰੇ ਨੂੰ ਸਮਰਪਤ ਸੁਲਤਾਨ ਫਿਰ ਲੋਧੀ ਗੁਰੂ ਸਾਹਿਬ ਦੀ ਚਨਛੋਤ ਅੰਮ੍ਰਿਤ ਵੇਲੇ ਲਿਖਣੇਮ ਕਰਦੀ ਹੋਈ ਸੰਗਤਾਂ ਦੇ ਉੱਤੇ ਜੇ ਪੰਜਾਬ ਦਾ ਮੁੱਖ ਮੰਤਰੀ ਇੱਕ ਸਿੱਖ ਹੋ ਕੇ ਇਹੋ ਜਿਹਾ ਕਹਿਰ ਇਹੋ ਜੇ ਕੰਮ ਉਹਦੇ ਅਗਵਾਈ ਦੇ ਥੱਲੇ ਆਪਣੇ ਸੁਭੇਚੇ ਆਪਣੇ ਕਰਨ ਗੁਰੂ ਸਾਹਿਬ ਦੇ ਦਿਹਾੜੇ ਦੇ ਦਿਨਾਂ 'ਚ ਤੇ ਇਸ ਤੋਂ ਵੱਡਾ ਗੁਨਾਹ ਕੀ ਹੋ ਸਕਦਾ ਹੈ ਇਸ ਤੋਂ ਵੱਡੀ ਦੁੱਖ ਦੀ ਗੱਲ ਕਿ ਜਦ ਇਹੋ ਜਾਂ ਹਾਦਸਾ ਵਾਪਰਿਆ ਆਸ ਤਾਂ ਆਸੀ ਕਿ ਬਹੁਤ ਸਖਤ ਸੁਨੇਹਾ ਸਰਕਾਰ ਵੱਲੋਂ ਜਾਊਗਾ ਕਿ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦੇ ਖਿਲਾਫ ਸਖਤੀ ਦੇ ਨਾਲ ਕੋਈ ਕਾਰਵਾਈ ਕੀਤੀ ਜਾਊਗੀ ਤਾਂ ਕਿ ਕਿਸੇ ਦੇ ਕੋਲ ਕੋਈ ਹੋਜੀ ਫਰਕਤ ਕਰਨ ਦੀ ਕਦੇ ਹਿੰਮਤ ਨਾ ਹੋ ਸਿ ਬਾਹਰ ਵਾਲਿਆਂ ਨੂੰ ਕੀ ਰੋਕੀ ਜਦ ਆਪਣੇ ਪੰਜਾਬ ਚ ਆਪਣਾ ਮੁੱਖ ਮੰਤਰੀ ਆਖੋਸ਼ ਕਰਾ ਰਿਹਾ ਲੇਕਿਨ ਹੈਰਾਨੀ ਦੀ ਗੱਲ ਕੀ ਇੰਨੇ ਦਿਨਾਂ ਦੇ ਬਾਅਦ ਇੱਕ ਵੀ ਕਾਰਵਾਈ ਨਾ ਹੋਣ ਦੇ باوجود ਜਦ ਅਛਰੀ ਕਾਲ ਤੱਕ ਸਾਹਿਬ ਦੇ ਜ਼ਥੇਦਾਰ ਸਾਹਿਬ ਨੇ ਆਪ ਇਹਦੀ ਤਹਿਕੀਕਾਤ ਕਰਾ ਕੇ ਤੇ ਸਾਰੀ ਜਾਂਚ ਪੇਸ਼ ਕੀਤੀ ਉਹਦੇ ਬਾਅਦ ਵੀ ਇਹ ਸਰਕਾਰ ਨੇ ਕੁਝ ਨਹੀਂ ਕੀਤਾ ਇਸ ਤੋਂ ਹੋਰ ਵੱਧ ਗੈਰ ਧਾਰਮਿਕ ਗੈਰ ਸਿੱਖੀ ਜੇਰਾ ਕੀ ਹੋ ਸਕਦਾ ਹੈ ਇੱਕ ਕਾਂਗਰਸ ਦਾ ਆਮ ਆਦਮੀ ਸਹੀ ਤਰੀਕੇ ਦੇ ਨਾਲ ਇਹਨਾਂ ਦਾ ਗੱਠਜੋੜ ਬਿਲਕੁਲ ਸਹੀ ਹੈ ਕਿਉਂਕਿ ਦੋਨੋਂ ਹੀ ਐਂਟੀ ਧਰਮ ਐਂਟੀ ਸਿੱਖ ਤੇ ਐਂਟੀ ਪੰਜਾਬੀ ਜੀ ਬਾਈ ਬੰਦੀ ਸਿੰਘਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਕਿਉਂਕਿ ਕਾਫੀ ਜ਼ਿਆਦਾ ਮੁੱਦਾ ਪੁੱਖਿਆ ਵੀ ਆਇਆ ਤਾਂ ਤੁਸੀਂ ਵੀ ਆਵਾਜ਼ ਚੁੱਕੀ ਸੀਗੀ ਪਰ ਅਮਿਤ ਸ਼ਾਹ ਹੋਣਾ ਵੱਲੋਂ ਕੋਈ ਸਮਾਂ ਨਹੀਂ ਦਿੱਤਾ ਜਾ ਰਿਹਾ ਜੀ ਸਮਾਂ ਨਹੀਂ ਦਿੱਤਾ ਜਾ ਕੇ ਕੇਂਦਰ ਸਰਕਾਰ ਵੱਲੋਂ ਮੈਂ ਸਖ਼ਤ ਸ਼ਬਦਾਂ 'ਚ ਨਿਖੇਧੀ ਕਰਦੀ ਆਂ ਨਿੰਦਾ ਕਰਦੀ ਆਂ ਕਿ ਆਜ ਸਿੱਖਾਂ ਦੀ ਸਰਮੌਰ ਸੰਸਥਾ ਜਦ ਦੇਸ਼ ਆਜ਼ਾਦੀ ਹੋਇਆ ਸੀ ਸਿੱਖਾਂ ਨੇ ਆਪ ਨੇ ਗੁਰਦੁਆਰਿਆਂ ਨੂੰ ਆਜ਼ਾਦ ਕਰਾਇਆ ਜਦ ਹਿੰਦੁਸਤਾਨ ਦੀ ਪਾਰਲੀਮੈਂਟ ਨਹੀਂ ਬਣੀ ਸੀ ਸਿੱਖਾਂ ਨੇ ਆਪਣੀ ਨਿੱਮੀ ਪਾਰਲੀਮੈਂਟ ਬਣਾ ਲਈ ਸੀ ਤੇ ਅੱਜ ਜੇ ਐਸਜੀਪੀਸੀ ਸਮਾਂ ਮੰਗਦੀ ਆਪਣੇ ਬੰਦੀ ਸਿੱਖਾਂ ਦੇ ਬਾਰੇ ਗੱਲ ਕਰਨ ਵਾਸਤੇ ਤੇ ਕੇਂਦਰ ਦੀ ਸਰਕਾਰ ਨੂੰ ਇੰਨਾ ਸਮਾਂ ਤੱਕ ਨਹੀਂ ਕਿ 4 5 6 7 ਵਾਰੀ ਸਮਾਂ ਮੰਗਣ ਤੋਂ ਬਾਅਦ ਜੋ ਮਿੰਟ ਨਹੀਂ ਦੇ ਸਕਦੇ ਤੇ ਇਹ ਆਪਾਂ ਨੂੰ ਵੈਸੇ ਗੱਲਾਂ ਕਰਦੀਆਂ ਕਰਦੇ ਨੇ ਕਿ ਸਿੱਖਾਂ ਤੇ ਹਮੇਸ਼ਾ ਇਤਿਹਾਸ ਹੀ ਨੇ ਅੱਜ ਸਿੱਖ ਦੇ ਸਰਮੌਰ ਸੰਸਥਾ ਦੇ ਆਗੂਆਂ ਦੇ ਨਾਲ ਗੱਲ ਕਰਨ ਦਾ ਇਹਨਾਂ ਕੋਲ ਸਮਾਂ ਨਹੀਂ ਹੈ ਬਾਰ-ਬਾਰ ਬੰਦੀ ਸਿੱਖਾਂ ਦੀ ਜਿਹੜਾ ਨੇ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤੀ ਸੀ ਅਸੀਂ ਨਹੀਂ ਕੀਤੀ ਸੀ ਇਹਨਾਂ ਨੇ ਜਾਰੀ ਕਰੀ ਤਾਂ ਮੰਗ ਰੱਖਦੇ ਸੀ ਇਹਨਾਂ ਨੇ ਮਨਜ਼ੂਰ ਕੀਤੀ ਉਹ ਵੀ ਗੁਰਪੁਰਬ ਦੇ ਪਾਵਨ ਦਿਹਾੜੇ 'ਚ 2019 'ਚ ਤੇ ਕਿ ਜਦ ਨੋਟੀਫਿਕੇਸ਼ਨ ਜਾਰੀ ਕੀਤੀ ਤਾਂ ਕੇਂਦਰ ਦੀ ਸਰਕਾਰ ਨੇ ਜਾਂਚ ਨਹੀਂ ਕੀਤੀ ਸੀ ਕੀ ਉਹਨਾਂ ਦੇ ਗ੍ਰਹਿ ਮੰਤਰਾਲੇ ਨੇ ਇਹਨਾਂ ਬਾਰੇ ਪਤਾ ਨਹੀਂ ਕੀਤਾ ਸੀ ਜਿਨ੍ਹਾਂ ਨੂੰ ਰਿਹਾ ਕਰਨ ਦਾ ਤੇ ਭਾਈ ਰਾਜੂਵਾਨਾ ਦੀ ਉਮਰ ਕੈਚੇ ਬਦਲੰਦਾ ਇਹਨਾਂ ਨੇ ਜਿਹੜਾ ਐਲਾਨ ਕੀਤਾ ਸੀ ਤੇ ਸਿਖਾ ਦੇ ਵਿੱਚ ਖੁਸ਼ੀ ਸੀ ਤੇ ਹੁਣ ਆਪਣੇ ਹੀ ਵਾਦਿਆਂ ਤੋਂ ਪਿੱਛੇ ਚੜ ਹਟ ਗਏ ਜੇ ਬਾਰ-ਬਾਰ ਗੱਲ ਅਸੀਂ ਚੱਕਦੇ ਆ ਤਾਂ ਫਿਰ ਪੂਰਾ ਜਵਾਬ ਸਾਨੂੰ ਦੇਤਾ ਉਹ ਵੀ ਨਵੇਂ ਕਾਨੂੰਨ 'ਚ ਜਿੱਥੇ ਕਹਿੰਦੇ ਹਰੇਕ ਨੂੰ ਇਨਸਾਫ ਮਿਲੂਗਾ ਤੇ ਇਨਸਾਫ ਸਿਰ ਬੰਦੀ ਸਿਕਾ ਨੂੰ ਤੇ ਸਿਖਾ ਨੂੰ ਕਿਉਂ ਨਹੀਂ ਮਿਲੂਗਾ ਅੱਜ ਬਿਲਕਸ ਬਾਨੋ ਦੇ ਤੁਸੀਂ ਬੰਦੇ ਛੱਡਦੇ ਅੱਜ ਸਾਬਿਆਂ ਨੂੰ ਤੁਸੀਂ ਗਵਾਂਡ ਦੇ ਸੂਬਿਆਂ ਤੋਂ ਬਾਰ-ਬਾਰ ਪਰੋਲ ਕੀ ਬਾਹਰ ਜਾਦਾ ਤੇ ਅੰਦਰ ਘੱਟ ਰਹਿੰਦੇ ਨੇ ਰਾਜੀਵ ਗਾਂਧੀ ਦੇ ਕਾਤਲ ਬਾਹਰ ਨਿਕਲ ਗਏ ਤੇ ਸਿਖਾ ਵਾਸਤੇ ਮਾਪਦੰਡ ਅਡ ਕਿਉਂ ਇਹ ਕਾਨੂੰਨ ਸਿਰ ਧੋਰੇ ਚਿਹਰੇ ਕਿਉਂ ਸਿਖਾ ਵਾਸਤੇ ਇਹ ਕੇਂਦਰ ਨੂੰ ਵੀ ਜਵਾਬ ਦੇਣਾ ਪਊਗਾ ਤੇ ਜਿਹੜੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਰੋਕ ਰਹੇ ਨੇ ਕਿੰਨਾ ਵੱਟਾ ਕੋਰਾ ਝੂਠ ਸਰਵ ਨਹੀਂ ਆਂਦੀ ਆਮ ਆਦਮੀ ਪਾਰਟੀ ਨੂੰ ਇੱਕ ਸੈਂਟੈਂਸ ਰਿਵਿਊ ਬੋਰਡ ਦੇ ਚੇਅਰਮੈਨ ਜਿਨ੍ਹਾਂ ਦੇ ਅਧੀਨ ਉਹ ਅਫਸਰ ਹੈਗੇ ਜਿਨ੍ਹਾਂ ਦਾ ਅਫਸਰ ਸਿਰਫ ਰਿਪੋਰਟਿੰਗ ਦਾ ਕੰਮ ਹੁੰਦਾ ਹੈ ਜਿਹੜਾ ਜੇ ਸਿਕਟਰੋਂ ਦਾ ਹੋ ਸਕਦਾ ਹੈ ਉਹ ਸਿਰਫ ਜੇਲ੍ਹ ਜੇ ਉਹਨਾਂ ਦੇ ਬਿਹੇਵੀਅਰ ਕਿ ਹੋ ਚ ਰਿਹਾ ਉਹਦੀ ਰਿਪੋਰਟ ਕਰ ਸਕਦਾ ਹੈ ਦੂਜੇ ਪ੍ਰਿਜ਼ਨਸ ਆਫੀਸਰ ਪ੍ਰਿਜ਼ਨ ਚੇਕ ਕੇ ਬਾਰੇ ਅਗੜ ਚੀਜ਼ੇ ਨੂੰ ਦੱਸਦੇ ਨੇ ਉਹ ਸਿਰਫ ਰਿਪੋਰਟ ਕਰਦੇ ਨੇ ਚੇਅਰਮੈਨ ਨੂੰ ਫੈਸਲਾ ਚੇਅਰਮੈਨ ਦਾ ਹੁੰਦਾ ਹੈ ਤੇ ਚੇਅਰਮੈਨ ਸਿੱਧੇ ਕੇਜਰੀਵਾਰ ਦੇ ਥੱਲੇ ਆਉਂਦਾ ਹੈ ਤੇ ਚੇਅਰਮੈਨ ਦੇ ਕੋਲ ਇਹ ਵੀ ਤਾਕਤ ਹੁੰਦੀ ਹੈ ਕਿ ਪਾਵੇਂ ਥੱਲੇ ਵਿੱਚ ਕੀ ਅਫਸਰ ਜੋ ਮਰਜ਼ੀ ਕਹੇ ਉਹਨੂੰ ਓਵਰਰੂਲ ਕਰ ਸਕਦਾ ਹੈਗਾ ਲੇਕਿਨ ਪ੍ਰੋਫੈਸਰ ਦਵਿੰਦਰ ਕਾਸਿੰਗ ਕੋਲ ਜਿਹਨਾਂ ਦੀ ਨਾ ਸਿਹਤ ਹੈਗੀ ਨਾ ਮਾਨਸਿਕ ਅਵਸਥਾ ਹੈ ਕਿ ਬਾਰ ਬਾਰ ਗੁਹਾਰ ਸਿੱਖ ਕੌਮ ਲਾ ਰਿਆ ਹੈ ਕਿ ਕੱਲੇ ਇੱਕ ਸਾਈਨ ਦੇ ਨਾਲ ਉਹ ਆਪਣੇ ਘਰ ਜਾ ਸਕਦੇ ਇੱਕ ਬੰਦੀ ਸਿੱਖ ਸਾਡਾ ਰਿਹਾ ਹੋ ਸਕਦਾ ਹੈ ਲੇਕਿਨ ਨਾ ਸਾਡਾ ਸਿੱਖ ਮੁੱਖ ਮੰਤਰੀ ਭਗਵੰਤ ਦਮਾਨ ਆਪਣੇ ਆਪ ਨੂੰ ਸਿੱਖ ਤੈਸ਼ੀ ਕਹਿਣ ਵਾਲਾ ਤੇ ਨਾ ਹੀ ਇੱਕ ਮੌਕਾ ਮੰਗਣ ਵਾਲਾ ਉਹ ਕੇਜਰੀਵਾਲ ਇਹ ਸਿੱਖਾਂ ਦੇ ਕਿੰਨੇ ਐਂਟੀ ਨੇ ਇਸ ਗੱਲ ਤੋਂ ਹੀ ਸਾਬਿਤ ਹੁੰਦਾ ਹੈ ਕਿ ਪਹਿਲੇ ਪ੍ਰੋਫੈਸਰ ਸਦਵਿੰਦਰਪਾਲ ਸਿੰਘ ਪੁਲਹਰਦੀ ਇਹਨਾਂ ਦੀ ਰਿਹਾਈ ਰੋਕਦੇ ਨੇ ਤੇ ਫਿਰ ਲੋਕਾਂ ਦੇ ਸਾਹਮਣੇ ਆ ਕੇ ਝੂਠ ਵੀ ਮਾਰਦੇ ਨੇ ਸੋ ਜਿੰਨੀ ਦਿੱਲੀ ਦੀਆਂ ਪਾਰਟੀਆਂ ਨੇ ਭਾਵੇਂ ਕਾਂਗਰਸੀਆਂ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ 'ਤੇ ਹਮਲੇ ਕੀਤੇ ਭਾਵੇਂ ਆ ਕੇਜਰੀਵਾਲ ਤੇ ਭਗਵੰਤ ਮਾਨ ਜਿਹੜੇ ਸਾਡੇ ਇੱਕ ਬੰਦੀ ਸਿੰਘ ਨੂੰ ਰਿਵਾ ਕਰ ਸਕਦੇ ਲੇਕਿਨ ਨਹੀਂ ਕਰ ਰਹੇ ਤੇ ਭਾਵੇਂ ਉਹ ਸੂਬੇ ਦੀ ਉਹ ਦੇਸ਼ ਦੀ ਭਾਜਪਾ ਦੀ ਸਰਕਾਰ ਜਿਹੜਾ ਸਾਡੇ ਬੰਦੀ ਸਿੱਖਾਂ ਤੇ ਕੀਤੇ ਹੋਏ ਵਾਅਦੇ ਤੋਂ ਵੀ ਪਿੱਛੇ ਭੱਜ ਰਹੀ ਹੈਗੀ ਇਹ ਸਭ ਪੰਜਾਬ ਵਿਰੋਧੀ ਸਿੱਖ ਵਿਰੋਧੀ ਇਹ ਕੇਂਦਰ ਦਿੱਲੀ ਦੀ ਸਰਕਾਰਾਂ ਹੋਈਏ ਇਹ ਪੰਜਾਬ ਦੀ ਸਗੀਆਂ ਕਦੇ ਨਹੀਂ ਰਾਮ ਰਾਮ ਦੀ ਬਹਿਰੋਦੀ ਉਹ ਵਾਅਦਾ ਦਾ ਦੱਸਦੇ ਦਾ ਵਾਅਦਾ ਕੀਤਾ ਗਿਆ